ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਵਤਾਰ ਸਿੰਘ ਆ, ਪਿੰਡ ਪੰਧੇਰ। ਇਹ ਲੰਗਰ ਜੀ ਘੱਟੋ ਘੱਟ 15-16 ਸਾਲ ਤੋਂ ਲੱਗਦਾ ਆਣ ਡਿਆ ਵਾ। ਇਹ ਲੰਗਰ ਪਿੰਡ ਦੇ ਸਭ ਸੰਮਤੀ ਸਾਰਿਆਂ ਦੇ ਸਾਂਝਾ ਲੱਗਦਾ ਪਿਆ ਏ।
ਕਿੰਨੀਆਂ ਟਰਾਲੀਆਂ ਲੱਗ ਜਾਂਦੀਆਂ, ਕਿੰਨਾ ਗੰਨਾ ਹੈ?
ਇਹ ਬਾਊ ਜੀ, ਇਹ ਆਪਣੇ ਘੱਟ ਤੋਂ ਘੱਟ ਵੀ 250-300 ਕੁਇੰਟਲ ਗੰਨਾ ਲੱਗ ਜਾਂਦਾ ਜੇ ਸਾਰੇ ਲੰਗਰ ਦੇ ਵਿੱਚ, ਤੇ ਲੱਗਦਾ ਨੌਜਵਾਨਾਂ ਦੀ ਸਹਿਮਤੀ ਦੇ ਨਾਲ, ਸੰਯੋਗ ਨਾਲ ਆ।
ਕਿਸ ਉਪਲਕਸ਼ ਵਿੱਚ ਹੈ, ਕਾਹਦੇ ਲਈ ਲਗਾਉਂਦੇ ਹੋ?
ਇਹ ਆਪਣੇ ਹੋਲੇ ਮਹੱਲੇ ਦੀ ਖੁਸ਼ੀ ਵਿੱਚ ਸੰਗਤਾਂ ਦੀ ਸੇਵਾ ਵਾਸਤੇ ਜੀ।
ਜਿਹੜੀ ਸੰਗਤ ਹੋਲੇ ਮਹੱਲੇ ਜਾਂਦੀ ਹੈ ਅਨੰਦਪੁਰ ਸਾਹਿਬ ਜਾਂ ਹੋਰ?
ਹਾਂ, ਉਹਨਾਂ ਨੂੰ ਕਹਿੰਦੇ ਕਿ ਆਪਾਂ ਕਿ ਉੱਥੇ ਸਹੀ ਤਰੀਕੇ ਨਾਲ ਜਾਓ ਤੇ ਨਤਮਸਤਕ ਹੋ ਕੇ ਤੇ ਵਧੀਆ ਆਨੰਦ ਮਾਣੋ ਤੇ ਹੋਲਾ ਮਹੱਲਾ ਮਨਾਓ ਜੀ।
ਕਿੰਨੇ ਦਿਨ ਚੱਲਦਾ ਹੈ ਲੰਗਰ?
ਇਹ ਲੰਗਰ 5 ਦਿਨ ਚੱਲਦਾ ਜੀ।
ਲਗਾਤਾਰ 5 ਦਿਨ?
ਹਾਂਜੀ, ਹਾਂਜੀ।
ਤੇ ਪਿੰਡ ਦੀ ਸੰਗਤ ਵੱਲੋਂ ਸਾਰਾ ਪਿੰਡ?
ਹਾਂਜੀ, ਇਹ ਪਿੰਡ ਦੇ ਸੰਯੋਗ ਨਾਲ ਲੱਗਦਾ ਜੀ।
ਤੇ ਉਹ ਕੀ ਪੈਸੇ ਦਾ ਸਹਿਯੋਗ ਕਰਦੇ ਆ ਜਾਂ ਗੰਨਾ ਆਪਣਾ ਆਪਣਾ?
ਨਹੀਂ, ਪੈਸੇ ਦਾ ਵੀ ਸੰਯੋਗ ਕਰਦੇ ਆ ਤੇ ਗੰਨੇ ਦਾ ਵੀ ਸੰਯੋਗ ਦਿੰਦੀ ਆ ਸੰਗਤ ਜੀ।
ਤੇ ਗੰਨਾ ਬਾਹਰੋਂ ਖਰੀਦਦੇ ਹੋ ਜਾਂ ਪਿੰਡ ਦਾ ਹੀ ਹੈ?
ਨਹੀਂ, ਪਿੰਡ ਦਾ ਹੀ ਆ ਜੀ ਸਾਰਾ।
ਸਾਰਾ ਪਿੰਡ ਦਾ?
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਹੋਲੇ ਮਹੱਲੇ ਤੇ?
ਹੋਲੇ ਮਹੱਲੇ ਤੇ ਕੀ ਕਹਿਣਾ ਵੀ ਆਪਾਂ ਕਹਾਂਗੇ ਜੀ ਅਨੰਦਪੁਰ ਜਾਓ ਤੇ ਮੱਥਾ ਟੇਕੋ ਤੇ ਉੱਥੋਂ ਜੋ ਸੁਝਾਅ ਮਿਲਦੇ ਆ, ਉਹ ਚੰਗੀ ਸਿੱਖਿਆ ਲੈ ਕੇ ਆਓ ਤੇ ਚੰਗੇ ਕੰਮ ਕਰੋ। ਹੋਰ।
ਪਿੰਡ ਪੰਧੇਰ, ਇਹ ਸਾਡੇ ਵੱਡਿਆਂ ਦੀ ਗੁਰੂ ਨਾਨਕ ਦੇਵ ਜੀ 20 ਰੁਪਏ ਦਾ ਲੰਗਰ ਲਾਇਆ ਸੀ। ਸਿੱਖ ਕੌਮ ਇੱਦਾਂ ਦੀ ਹੈ ਕੌਮ ਆ, ਜਿਹੜੇ ਵੀ ਹਰ ਥਾਂ ਦੀ ਜੋ ਵੀ ਮਾੜੇ ਤੋਂ ਮਾੜਾ ਉਹਦੀ ਮਦਦ ਕਰਨ ਵਾਸਤੇ, ਲੰਗਰਾਂ ਗੁਰੂ ਧਾਮਾਂ ਦੀ ਸੇਵਾ ਕਰਨ ਵਾਸਤੇ ਇਹ ਸਿੱਖ ਕੌਮ ਤਿਆਰ ਹੋਈ ਆ। ਜਿੱਥੇ ਵੀ ਮਾੜਾ ਕਰਮ ਹੁੰਦਾ ਹੋਊ ਜਾਂ ਧਰਮ ਦੇ ਕੋਈ ਕਿਸੇ ਵਿਰੁੱਧ ਇਲਾਜ ਹੁੰਦਾ ਹੋਊਗਾ, ਉਹਦੇ ਹੱਕ ਤੇ ਜਾ ਕੇ ਖੜ੍ਹਦੇ ਆ। ਸਿੱਖ ਕੌਮ ਨੂੰ ਇਹੋ ਜਿਹਾ ਦਾ ਗੁਰੂ ਗੋਬਿੰਦ ਸਿੰਘ ਵੱਲੋਂ ਉਹਨਾਂ ਅੰਮ੍ਰਿਤ ਤਾਂ ਹੀ ਛਕਾਇਆ ਸੀ। ਉਹਨਾਂ 9 ਸਾਲ ਦੀ ਅਵਸਥਾ ਦੇ ਵਿੱਚ ਹਿੰਦੂਆਂ ਦੇ ਵਾਸਤੇ ਆਪਣੇ ਕਸ਼ਮੀਰੀ ਪੰਡਤ ਆਏ ਸੀ, ਉਹਨਾਂ ਦੇ ਵਾਸਤੇ ਆਪਣੇ ਪਿਓ ਦਾ ਬਲੀਦਾਨ ਦੇ ਦਿੱਤਾ ਸੀ 9 ਸਾਲ ਦੀ ਅਵਸਥਾ ਦੇ ਵਿੱਚ। ਫਿਰ ਉਹਨੇ ਚਾਰ ਸਾਹਿਬਜ਼ਾਦੇ, ਮਾਤਾ ਸਾਹਿਬ ਕੌਰ, ਸੁੰਦਰ ਕੌਰ, ਸਭ ਕੋ ਆਪਣਾ ਪਰਿਵਾਰ ਸਾਰਾ ਕੌਮ ਦੀ ਲੇਖੇ ਲਾ ਤਾ। ਉਹਨਾਂ ਦਾ ਅਸੀਂ ਰਿਣੀ ਉਹਨਾਂ ਦੇ ਨਹੀਂ ਸਕਦੇ, ਉਹ ਅਸੀਂ ਬਿਆਨ ਹੀ ਨਹੀਂ ਕਰ ਸਕਦੇ ਜੋ ਉਹਨਾਂ ਸਾਡੇ ਧਰਮ ਬਾਰੇ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਸਾਲਾਂ ਤੋਂ ਇਹ ਸੇਵਾ ਚੱਲਦੀ ਆ ਰਹੀ ਹੈ?
ਇਹ ਜੀ ਸਾਡੀ ਕੋਈ 10 ਕੁ ਸਾਲ ਤੋਂ ਸੇਵਾ ਚੱਲ ਰਹੀ ਆ।
ਠੀਕ।
ਹਾਂਜੀ।